ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਤੁਹਾਡੇ ਲਈ ਬਹੁਤ ਹੀ ਇੱਕ ਪਿਆਰਾ ਜਿਹਾ ਸੁਹਾਗ ਲੈ ਕੇ, ਤੇ ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਰਾਜੀ ਖੁਸ਼ੀ ਹਾਂ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ। ਤੁਹਾਡੀ ਤੰਦਰੁਸਤੀ ਵਾਸਤੇ ਤੁਹਾਨੂੰ ਗੀਤ ਸੁਣਾਈਦੇ ਨੇ ਤੇ ਤੁਹਾਡੀ ਤੰਦਰੁਸਤੀ ਲਈ ਮੈਂ ਨੁਕਤੇ ਪਾਉਂਦੀ ਹਾਂ, ਤੇ ਤੁਸੀਂ ਆਪਣੀ ਕਾਪੀ ਪੈਨਸਲ ਲੈ ਕੇ ਬੈਠ ਜਿਓ। ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਹੈਗਾ ਬਹੁਤ ਹੀ ਛੋਟਾ ਜਿਹਾ, ਪਹਿਲਾਂ ਹੀ ਪਾਇਆ ਹੋਇਆ, ਮੈਂ ਰਿਪੀਟ ਕਰ ਰਹੀ ਹਾਂ ਦੁਬਾਰਾ। ਤੇ ਇਹ ਵੀ ਜਿਹੜਾ ਲਕੋਰੀਆ, ਜਿਵੇਂ ਚਿੱਟਾ ਪਾਣੀ ਪੈਣ ਲੱਗ ਜਾਂਦਾ ਬੀਬੀਆਂ ਨੂੰ, ਹੈ ਨਾ, ਉਹ ਦੱਸੂਗੀ। ਤੇ ਹਰ ਹਾਲਤ ਤੁਸੀਂ ਨਾਲ ਠੀਕ ਹੋਵੋਗੇ, ਕਿਤੋਂ ਕੋਈ ਦਵਾਈ ਲੈਣ ਦੀ ਲੋੜ ਨਹੀਂ। ਘਰੇ ਤੁਹਾਡੇ ਰਸੋਈ ਦੇ ਵਿੱਚ ਹੀ ਤੁਹਾਡਾ ਇਲਾਜ ਪਿਆ ਹੈਗਾ, ਤੇ ਕਰਕੇ ਤੁਸੀਂ ਦੇਖਣਾ, ਫਲ ਉਸ ਪਰਮਾਤਮਾ ਨੇ ਦੇਣਾ। ਤੇ ਆ ਜਾਓ ਫਿਰ ਆਪਾਂ ਗੀਤ ਸੁਹਾਗ ਗਾਈਏ। ਇਹ ਸੁਹਾਗ ਨੂੰ ਗਾਇਆ ਕਰੋ, ਤੁਹਾਨੂੰ ਬਹੁਤ ਪਿਆਰਾ ਲੱਗੂਗਾ, ਹੈ ਨਾ। ਪਹਿਲਾਂ ਹੀ ਬੀਬੀਆਂ ਗਾਉਂਦੀਆਂ ਨੇ, ਤੇ ਜਿਹਨੇ ਨਹੀਂ ਸੁਣਿਆ ਉਹ ਜ਼ਰੂਰ ਸੁਣੋ ਇਹਨੂੰ, ਹੈ ਨਾ। ਤੇ ਸਾਨੂੰ ਤਾਂ ਇਹ ਨਵਾਂ ਹੀ ਮਿਲਿਆ। ਲੈ ਸੁਣੋ ਇਸ ਗੀਤ ਨੂੰ। ਕਿਹੜੇ ਸ਼ਹਿਰ ਦਾ ਮਾਲੀ ਐ ਜੀ, ਮਾਲੀ ਬਾਗ ਲਵਾਇਆ? ਕਿਹੜੇ ਸ਼ਹਿਰ ਦਾ ਮਾਲੀ ਐ ਜੀ, ਮਾਲੀ ਬਾਗ ਲਵਾਇਆ? ਕਿਹੜੇ ਸ਼ਹਿਰ ਦਾ ਬਾਦਸ਼ਾਹ ਸਾਡੇ ਵਿਆਹਵਣ ਆਇਆ? ਕਿਹੜੇ ਸ਼ਹਿਰ ਦਾ ਬਾਦਸ਼ਾਹ ਸਾਡੇ ਵਿਆਹਵਣ ਆਇਆ? ਰਾਏਕੋਟ ਸ਼ਹਿਰ ਦਾ ਮਾਲੀ ਐ, ਜਿਹਨੇ ਬਾਗ ਲਵਾਇਆ ਨੀ ਸਈਓ, ਜਿਹਨੇ ਬਾਗ ਲਵਾਇਆ। ਪਟਿਆਲੇ ਸ਼ਹਿਰ ਦਾ ਬਾਦਸ਼ਾਹ ਸਾਡੇ ਵਿਆਹਵਣ ਆਇਆ ਨੀ ਸਈਓ, ਸਾਡੇ ਵਿਆਹਵਣ ਆਇਆ। ਕਿੱਥੇ ਉਤਾਰੀ ਜਾਂਜੀਆਂ ਮਾਲੀ ਬਾਗ ਲਵਾਇਆ, ਕਿੱਥੇ ਉਤਾਰੀਏ ਜਾਂਜੀਆਂ ਮਾਲੀ ਬਾਗ ਲਵਾਇਆ, ਕਿੱਥੇ ਉਤਾਰੀਏ ਬਾਦਸ਼ਾਹ ਸਾਡੇ ਵਿਆਹਵਣ ਆਇਆ। ਨੀ ਸਈਆ ਸਾਡੇ ਵਿਆਹਵਣ ਆਇਆ। ਬਾਗੀ ਤਾਂ ਛੋਡੀਏ ਕੋਹੜੇ, ਬਾਗੀ ਬਾਗ ਲਵਾਇਆ, ਮੈਲੀ ਉਤਾਰੀਏ ਬਾਦਸ਼ਾਹ ਸਾਡੇ ਵਿਆਹਵਣ ਆਇਆ। ਨੀ ਸਈਆ ਸਾਡੇ ਵਿਆਹਵਣ ਆਇਆ। ਕੀ ਕੁਝ ਭਰੀਏ ਜਾਂਜੀਆਂ ਮਾਲੀ ਬਾਗ ਲਵਾਇਆ, ਕੀ ਕੁਝ ਪ੍ਰੀਏ ਬਾਦਸ਼ਾਹ ਸਾਡੇ ਵਿਆਹਵਣ ਆਇਆ। ਨੀ ਸਈਆ ਸਾਡੇ ਵਿਆਹਵਣ ਆਇਆ। ਗਿਰਵੇ ਚੁਹਾਰੇ ਜਾਂਜੀਆਂ ਮਾਲੀ ਬਾਗ ਲਵਾਇਆ, ਖੰਡ ਰਸ ਮੇਵਾ ਬਾਦਸ਼ਾਹ ਸਾਡੇ ਵਿਆਹਵਣ ਆਇਆ। ਨੀ ਸਈਆ ਸਾਡੇ ਵਿਆਹਵਣ ਆਇਆ। ਕੀ ਕੁਝ ਦੇਈਏ ਜਾਂਜੀਆਂ ਮਾਲੀ ਬਾਗ ਲਵਾਇਆ, ਕੀ ਕੁਝ ਦੇਈਏ ਬਾਦਸ਼ਾਹ ਸਾਡੇ ਵਿਆਹਵਣ ਆਇਆ ਨੀ ਸਈਓ, ਸਾਡੇ ਵਿਆਹਵਣ ਆਇਆ। ਸੌ ਸੌ ਰੁਪਈਆ ਜਾਂਝੀਆਂ ਮਾਲੀ ਬਾਗ ਲਵਾਇਆ, ਕੰਨਿਆ ਦਾ ਡੋਲਾ ਬਾਦਸ਼ਾਹ ਸਾਡੇ ਵਿਆਹਵਣ ਆਇਆ ਨੀ ਸਈਓ, ਸਾਡੇ ਵਿਆਹਵਣ ਆਇਆ। ਤਨ ਜਣੇਂਦੀ ਏ ਅਮੜੀਏ, ਜੀਨੇ ਬੇਟਾ ਨੀ ਜਾਇਆ, ਸੋਨੇ ਦਾ ਮੁਕਟ ਸਜਾਈ ਕੇ ਸਾਡੇ ਵਿਆਹਵਣ ਆਇਆ ਨੀ ਸਈਓ, ਸਾਡੇ ਵਿਆਹਵਣ ਆਇਆ। ਤਨ ਜਣੇਂਦੀ ਏ ਅਮੜੀਏ, ਜੀਨੇ ਬੇਟੀ ਏ ਜਾਈ, ਸੋਬਰ ਚੋਲਾ ਪਹਿਨ ਕੇ ਬੇਟੀ ਹੋਈ ਪਰਾਈ ਨੀ ਸਈਓ, ਬੇਟੀ ਹੋਈ ਪਰਾਈ। ਅੰਦਰ ਬੀਬੀ ਦੀ ਮਾਂ ਰੋਵੇ, ਬਾਹਰ ਰੋਂਦੇ ਨੇ ਭਾਈ, ਦਰ ਵਿੱਚ ਬੇਟੀ ਦਾ ਪਿਓ ਰੋਵੇ, ਬੇਟੀ ਹੋਈ ਏ ਪਰਾਈ ਨੀ ਸਈਓ, ਬੇਟੀ ਹੋਈ ਏ ਪਰਾਈ। ਤੂੰ ਕਿਉਂ ਰੋਵੇਂ ਅਮੜੀਏ, ਕਿਉਂ ਰੋਂਦੇ ਨੇ ਭਾਈ? ਤੂੰ ਕਿਉਂ ਰੋਵੇਂ ਮੇਰੇ ਬਾਬਲਾ, ਜੱਗ ਹੁੰਦੜੀ ਆਈ ਨੀ ਸਈਓ ਜੱਗ ਹੁੰਦੜੀ ਆਈ। ਲਓ ਜੀ, ਸੁਹਾਗ ਪੂਰਾ। ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਉਮੀਦ ਹੈ ਸਾਰਿਆਂ ਨੂੰ ਪਸੰਦ ਆਊਗਾ, ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਤਾਂ ਹੀ ਚੁਣ ਕੇ ਤੁਹਾਨੂੰ ਸੁਣਾਇਆ ਹੈਗਾ। ਤੇ ਜਦੋਂ ਪਹਿਲਾਂ ਮਾਮੀਆਂ, ਭੂਆ, ਮਾਸੀਆਂ, ਤਾਈਆਂ, ਚਾਚੀਆਂ, ਦਾਦੀਆਂ ਇਹ ਗੀਤ ਗਾਉਂਦੀਆਂ ਸੀ, ਤੇ ਹੁਣ ਤਾਂ ਗਾਹਾਂ ਦੀ ਗਾਹਾਂ ਸਾਡੇ ਕੰਨੀਂ ਪਈ ਗਏ, ਅਸੀਂ ਤੁਹਾਡੇ ਤੱਕ ਪਹੁੰਚਾ ਤੇ। ਹੁਣ ਤਾਂ ਯੂਟਿਊਬ ਨੇ ਸਾਂਭ ਲਏ, ਜਦੋਂ ਜੀਅ ਕਰਿਆ, ਇਹ ਅਲੋਪ ਨਹੀਂ ਹੁਣ ਹੋਣੇ, ਹੈ ਨਾ। ਤੇ ਇਹਨਾਂ ਨੂੰ ਕੱਢ ਕੇ ਸੁਣਿਆ ਕਰੋ ਤੇ ਵਿਆਹਾਂ 'ਚ ਗਾਇਆ ਕਰੋ, ਰੌਣਕਾਂ ਲਾਇਆ ਕਰੋ। ਤੇ ਆ ਜਾਓ ਫਿਰ ਹੁਣ ਆਪਾਂ ਤੰਦਰੁਸਤੀ ਵੱਲ। ਸ਼ੂਗਰ ਬਹੁਤ ਭੈੜੀ ਬਿਮਾਰੀ ਹੈ ਤੇ ਇਹਦੇ ਵਾਸਤੇ, ਸ਼ੂਗਰ, ਸੌਰੀ, ਇਹ ਤਾਂ ਪਹਿਲਾਂ ਕੱਲ੍ਹ ਦੱਸਿਆ ਸੀ, ਹੈ ਨਾ। ਤੇ ਇਹ ਲਕੋਰੀਆ, ਚਿੱਟਾ ਪਾਣੀ ਭੈਣਾਂ ਨੂੰ ਪੈਣ ਲੱਗ ਜਾਂਦਾ ਹੈ ਨਾ, ਛੋਟੀਆਂ ਬੱਚੀਆਂ ਨੂੰ ਵੀ ਹੋ ਜਾਂਦਾ। ਤੇ ਇੱਕ ਗਿਆਨਾ ਪਿੰਡ ਸਾਬੋ ਤਲਵੰਡੀ ਕੋਲ, ਉੱਥੇ ਇੱਕ ਬੇਟੀ ਨੂੰ ਇਸ ਤਰ੍ਹਾਂ ਹੋਇਆ, ਫਿਰ ਮੈਂ ਉਹਨਾਂ ਨੂੰ ਦੱਸਿਆ ਸੀ ਤੇ ਉਹ ਠੀਕ ਹੈ। ਤੇ ਲਓ, ਲਕੋਰੀਆ ਵਾਸਤੇ ਕੀ ਲੈਣਾ ਤੁਸੀਂ? ਦੋ ਹਰੀਆਂ ਇਲਾਇਚੀਆਂ, ਦੋ ਸਿਰਫ, ਸਵੇਰੇ ਖਾਲੀ ਪੇਟ ਰੋਜ਼ ਚੱਬਿਆ ਕਰੋ ਉਹਨਾਂ ਨੂੰ। 10-12 ਦਿਨ ਤੁਸੀਂ ਇਹ ਚੱਬਦੇ ਰਹੋਗੇ, ਤੁਹਾਨੂੰ ਪਹਿਲੇ ਦੂਜੇ ਦਿਨ ਤੋਂ ਹੀ ਫਰਕ ਪੈਣਾ ਸ਼ੁਰੂ ਹੋ ਜੂ। ਇਹ ਲਕੋਰੀਆ, ਚਿੱਟਾ ਪਾਣੀ ਪੈਣਾ ਖਤਮ ਹੋ ਜੂਗਾ। ਜਮੇ ਸੌਖਾ, ਵਧੀਆ, ਕਰਕੇ ਦੇਖੋ, ਅਜਮਾ ਕੇ ਦੇਖੋ, ਹੋਰਾਂ ਨੂੰ ਵੀ ਦੱਸੋ, ਜਿਹਨੂੰ ਕਿਸੇ ਨੂੰ ਹੈ ਇਹ ਰੋਗ, ਤੇ ਉਹਨੂੰ ਜ਼ਰੂਰ ਅਜਮਾ ਕੇ ਦੇਖਿਓ। ਤੇ ਦੋ ਵੱਡੀਆਂ ਲੈ, ਛੋਟੀਆਂ ਇਲਾਇਚੀਆਂ ਹਰੀਆਂ, ਹਰੀਆਂ ਤਾਂ ਕਿਹਾ ਵੀ ਛੋਟੀ ਵੱਡੀ ਤੁਹਾਨੂੰ ਸਮਝ ਨਾ ਆਵੇ, ਵੱਡੀਆਂ ਕਾਲੀਆਂ ਜਿਹੀਆਂ ਹੁੰਦੀਆਂ ਨੇ, ਹਰੀਆਂ ਹੁੰਦੀਆਂ ਨੇ। ਤੇ ਦੋ ਛੋਟੀਆਂ ਇਲਾਇਚੀਆਂ ਤੇ ਹਰ ਰੋਜ਼ ਖਾਲੀ ਪੇਟ ਚੱਬਣੀਆਂ ਸਵੇਰੇ। ਹਾਂ, ਹਾਂ, ਚਿੱਟਾ ਪਾਣੀ ਨਹੀਂ ਪਊਗਾ। ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ ਤੇ ਕੱਲ੍ਹ ਨੂੰ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਦੇ ਆ।